ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਪਣੇ ਏਰੀਏ ਦੀ ਸਾਰ ਨਾ ਲੈਣ ਵਾਲਾ ਖੇਤੀ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! 8 ਘੰਟੇ ਬਿਜਲੀ ਨਾ ਦੇ ਸਕਣ ਵਾਲੀ ਗੰਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਲੋਕਾਂ ਨੂੰ ਸਹੂਲਤਾਂ ਨਾ ਦੇ ਸਕਣ ਵਾਲੀ ਗੰਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਝੂਠੇ ਲਾਰਿਆਂ ਤੇ ਚੱਲਣ ਵਾਲੀ ਗੰਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਚੁਟਕਲੇ ਸੁਣਾ ਕੇ ਚੱਲਣ ਵਾਲੀ ਗੰਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਨੂੰ ਸਿਖਰ ਦੁਪਹਿਰੇ ਧੁੱਪੇ ਮਾਰਨ ਵਾਲੀ ਗੰਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਗੰਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਸਰਕਾਰ ਗੰਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਾਰੂ ਨੀਤੀਆਂ ਗੰਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਮਾਰੂ ਨੀਤੀਆਂ ਗੰਦੀ ਸਰਕਾਰ ਮੁਰਦਾਬਾਦ!
ਕਿਸਾਨਾਂ ਨੂੰ 8 ਘੰਟੇ ਬਿਜਲੀ ਨਾ ਦੇ ਸਕਣ ਵਾਲੀ ਗੰਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਫੇਲ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੀ ਸਾਰ ਨਾ ਲੈਣ ਵਾਲੀ ਗੰਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਮਾਰੂ ਨੀਤੀਆਂ ਤੇ ਚੱਲਣ ਵਾਲੀ ਗੰਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨੂੰ 8 ਘੰਟੇ ਵੀ ਬਿਜਲੀ ਨਾ ਦੇ ਸਕਣ ਵਾਲੀ ਗੰਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨੂੰ ਮਾਰਨ ਵਾਲੀ ਗੰਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਫੇਲ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖੇਤੀ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਪਦੇ ਏਰੀਏ ਦੀ ਸਾਰ ਨਾ ਲੈਣ ਵਾਲਾ ਖੇਤੀ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਬੈਠੇ ਰਹੋ, ਜਾ ਕਰੀ ਜਾਓ, ਹਾਂ, ਫਿਰ ਨਾ ਆਖਿਓ ਵੀ ਸਾਡੀ ਬੇਇੱਜ਼ਤੀ ਹੋ ਗਈ। ਕਮਾਲ ਕਰੀ ਜਾਂਦੇ ਹੋ।
ਠੀਕ ਹੈ ਜੀ। ਇਹ ਤਾਂ ਹੁਣ ਉਹ ਤੁਸੀਂ ਬਿਜਲੀ ਬੋਰਡ ਵਾਲਿਆਂ ਨਾਲ ਕੰਮ ਕਰੋ ਜਿਹੜੀ।
ਹਾਂਜੀ, ਉਹਨਾਂ ਨੂੰ ਸੱਦੋ ਜੀ।
ਪਿਓ ਦੇ ਪੁੱਤ ਤੁਸੀਂ ਇੱਥੇ ਆਏ, ਤੁਸੀਂ ਬੈਠੇ ਰਹੇ ਹੋ ਜੀ। ਇਹ ਗੱਲ ਬੋਲਣ ਦਾ ਕੀ ਮੀਨਿੰਗ ਆ?
ਧਰਨਾ ਚੁੱਕਿਆ ਜਾਵੇਗਾ। ਪਬਲਿਕ ਨਾ
ਤੁਸੀਂ ਸਗੋਂ ਦੱਬ ਮਾਰਦੇ ਆ, ਇਹ ਗੱਲ ਚੰਗੀ
ਦੱਬ ਨਹੀਂ ਮਾਰਦੇ ਕਿਸੇ ਨੂੰ।
5-7 ਦਿਨ ਇੱਥੇ
ਅਸੀਂ ਵੀ ਪਬਲਿਕ ਹੀ ਆਈ, ਅਸੀਂ ਵੇਖੋ ਨਿੱਕੇ ਨਿੱਕੇ ਸਾਰੇ ਫਿਰਦੇ ਆ।
ਗੱਲ ਹੀ ਨਹੀਂ ਕਰਦੇ ਪਏ।
ਤੁਸੀਂ ਵਿਸ਼ਵਾਸ
ਉਹੀ ਤਾਂ ਗੱਲ ਹੈ। ਹਾਂਜੀ, ਆਪੇ ਉਹ ਗੱਲ ਕਰ ਲੈਣਗੇ। ਹਾਂ, ਪਬਲਿਕ ਆਪਾਂ ਵੀ ਤੰਗ ਹੀ ਆ ਹੁਣ, ਖੇਤਾਂ ਕੀ ਕਰਨਾ ਇੱਥੇ ਛੱਡ ਛੱਡ ਕੇ ਇੱਥੇ ਆਏ ਸਾਰੇ।
ਇੱਕ ਹਫ਼ਤਾ ਜਨਾਬ ਹੋ ਗਿਆ, ਕਦੀ 10 ਮਿੰਟ ਛੱਡਤੀ, ਕਦੀ ਕਈਆਂ ਦਾ ਗੋਡੇ ਤੇ ਲਾ ਲਿਆ ਖਾਣ ਦੇ ਭਾਈ। ਆਉਣੇ ਆ ਤੇ ਆਂਹਦੇ ਸਾਡੇ ਵਾਸੀ ਨਹੀਂ।
ਆਇਓ, ਆਇਓ, ਪਿੱਛੇ ਆਇਓ, ਪਿੱਛੇ।
ਬਾਈ, ਆਇਓ ਪਿੱਛੇ।
ਫੁੱਲ ਚੱਲੀ ਜਾਂਦੀ ਸਾਡੇ।
ਆਪਣੇ ਲੋਕਾਂ ਨੇ ਕਰਾਏ ਨੇ, ਠੀਕ ਹੈ ਨਾ, ਐਪਲੀਕੇਸ਼ਨ ਦੇ ਦੇ ਕੇ।
ਆਇਓ ਯਾਰ, ਆਇਓ। ਠੀਕ ਹੈ ਯਾਰ,
ਕਿਹੜਾ ਟੁੱਟਦਾ, ਉਹ ਬੰਦੀ ਦਿੱਤੀ ਹੈ ਜੀ।
ਨਹੀਂ, ਬੰਦੀ ਆ, ਦਿੱਤੀ ਹੋਣੀ ਹੈ।
ਘਾਟਾ ਹੈਗਾ।
ਇਹ ਪ੍ਰਧਾਨ ਜੀ, ਜਿਹੜਾ ਤੁਸੀਂ ਅੱਜ ਮਲੋਟ ਫਾਜ਼ਿਲਕਾ ਰੋਡ ਤੇ ਪਿੰਡ ਮਿੱਡੇ ਦੇ ਵਿੱਚ ਧਰਨਾ ਲਾਇਆ, ਕੀ ਵਜ੍ਹਾ ਕਰਕੇ ਇਹ ਧਰਨਾ ਲਾਇਆ?
ਬਾਈ ਜੀ, ਅਸੀਂ ਬੜੇ ਦੁਖੀ ਹੋਏ ਬੈਠੇ ਆਂ। ਕੋਈ ਐਡੀ ਤਪਦੀ ਸੜਕ ਵੇਖੋ, 60 ਟੈਂਪਰੇਚਰ ਹੋਣਾ ਇਹਦਾ ਘੱਟੋ ਘੱਟ, ਜੇ ਉੱਤੇ 50 ਤਾਂ। ਵੀ ਸਾਡੀ ਮਜਬੂਰੀ ਇਹ ਆ, ਸਾਡੇ ਖੇਤਾਂ 'ਚ ਜਦੋਂ ਤੋਂ ਝੋਨੇ ਦਾ ਸੀਜ਼ਨ ਚੱਲਿਆ, ਸਿਰਫ ਦਿਖਾਵੇ ਵਾਸਤੇ ਜਦੋਂ ਕਦੇ ਬਰਸਾਤ ਹੁੰਦੀ ਆ, ਉਦੋਂ 12-15 ਘੰਟੇ ਲਾਈਟ ਦੇ ਕੇ ਵੀਡੀਓ ਪਾ ਦਿੱਤੀਆਂ ਜਾਂਦੀਆਂ ਵੀ ਪੰਜਾਬ ਸਰਕਾਰ ਲਗਾਤਾਰ ਨਿਰਵਿਘਨ ਲਾਈਟ ਦੇ ਰਹੀ ਆ, ਜਦ ਕਿ ਗਰਾਊਂਡ ਲੈਵਲ ਤੇ ਸਾਡਾ ਐਡਾ ਬੁਰਾ ਹਾਲ ਹੈ ਕਿ 4-4 ਘੰਟੇ ਲਾਈਟ ਆ ਰਹੀ ਹੈ। ਜੇ ਕਿਸੇ ਕੋਲ 10 ਕਿੱਲੇ ਵਾਹਣ ਆ, ਉਹ ਚੋਂ 2-2.5 ਕਿੱਲੇ 'ਚ ਪਾਣੀ ਪੂਰਾ ਆਉਂਦਾ, 7-8 ਕਿੱਲੇ ਵਿਹਲੇ ਪਏ ਆ। ਸੋ ਮਜ਼ਦੂਰ ਵਿਹਲੇ ਬੈਠੇ ਜੋ ਕੱਦੂ ਨਹੀਂ ਹੁੰਦਾ, ਚਾਰ ਚੁਫੇਰਿਓਂ ਕਿਸਾਨ ਤੇ ਮਜ਼ਦੂਰ ਨੂੰ ਮਾਰ ਪੈ ਰਹੀ ਆ। ਅਸੀਂ ਬਿਜਲੀ 8 ਘੰਟੇ ਨਿਰਵਿਘਨ ਛਡਾਉਣ ਵਾਸਤੇ ਸੜਕ ਤੇ ਬੈਠੇ।
ਕਿਸੇ ਅਫਸਰ ਨਾਲ ਗੱਲ ਤੁਹਾਡੀ ਜਾਂ ਕਿਸੇ ਅਫਸਰ ਨੇ ਤੁਹਾਡੇ ਨਾਲ ਗੱਲ ਕੀਤੀ ਹੋਵੇ ਧਰਨੇ ਬਾਬਤ, ਜਾਂ ਤੁਸੀਂ ਕਿਸੇ ਨਾਲ ਕੀਤੀ ਹੋਵੇ, ਕੀਤੀ ਹੈ ਕਿਸੇ ਨਾਲ ਕੋਈ?
ਇਹ ਤੋਂ 4-5 ਦਿਨ ਪਹਿਲਾਂ ਅਸੀਂ ਐਕਸੀਅਨ ਸਾਹਿਬ ਨੂੰ ਮਿਲੇ ਸੀ। ਹਾਂ। ਸਾਡੇ ਨਾਲ ਉਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਪਾਵਰ ਕੱਟ ਛੇਤੀ ਕਿਤੇ ਨਹੀਂ ਲੱਗੂਗਾ। ਤੇ ਉਹ ਪਾਵਰ ਕੱਟ ਹੈ ਜਿਹੜਾ ਸਿਰਫ ਇੱਕ ਤਮਾਸ਼ਾ ਦਿਖਾਵਾ ਹੈ। ਕਿਸੇ ਪਾਸੋਂ ਕੋਈ ਆਰਡਰ ਨਹੀਂ ਆਉਂਦੇ। ਪਾਵਰ ਕੱਟ ਦਾ ਤਾਂ ਮਤਲਬ ਇਹ ਹੁੰਦਾ ਹੈ ਵੀ ਪਟਿਆਲੇ ਤੋਂ ਲਾਈਟ ਬੰਦ ਹੋ ਗਈ, ਕਿਤੇ ਨਹੀਂ ਆਉਂਦੀ। ਜੋ ਘਰਾਂ 'ਚ ਚੱਲੀ ਜਾਂਦੀ ਹੈ, ਇੰਡਸਟਰੀ ਏਰੀਏ ਦੀ ਚੱਲੀ ਜਾਂਦੀ ਹੈ, ਖੇਤਾਂ ਦੀ ਲਾਈਟ ਜਾਣ ਬੁੱਝ ਕੇ ਕਿਸਾਨਾਂ ਨੂੰ ਖੱਜਲ ਖੁਆਰ ਕਰਨ ਵਾਸਤੇ, ਕਿਉਂਕਿ ਭਗਵੰਤ ਮਾਨ ਸਰਕਾਰ ਵੀ ਚਾਹੁੰਦੀ ਹੈ ਵੀ ਕਿਸਾਨ ਦੁਖੀ ਹੋਣ ਤੇ ਖੇਤੀ ਛੱਡਣ ਤੇ ਜ਼ਮੀਨ ਮੈਂ ਛੇਤੀ ਤੋਂ ਛੇਤੀ ਕਾਰਪੋਰੇਟ ਘਰਾਣਿਆਂ ਨੂੰ ਦੇ ਕੇ ਆਪਦਾ ਬਣਦਾ ਕਮਿਸ਼ਨ ਕਮਾਵਾਂ।
ਇਹ ਕਿੰਨਾ ਚਿਰ ਤੁਹਾਡਾ ਧਰਨਾ ਚੱਲਣਾ ਕਿ ਅਣਮਿੱਥੇ ਸਮੇਂ ਵਾਸਤੇ ਆ ਜਾਂ ਕੋਈ ਟਾਈਮ ਇਹਦਾ ਫਿਕਸ ਕੀਤਾ?
ਅਸੀਂ ਤਾਂ ਜਦੋਂ ਬਹਿੰਦੇ ਹੁੰਦੇ ਆਂ, ਅਣਮਿੱਥੇ ਸਮੇਂ ਵਾਸਤੇ ਹੀ ਬਹਿੰਦੇ ਹੁੰਦੇ ਆਂ। ਅਸੀਂ ਹੱਲ ਕਰਾ ਕੇ ਪੱਕਾ ਪਾਵਰ ਕੱਟ ਅਸੀਂ ਬਿਲਕੁਲ ਨਹੀਂ ਲੈਣਾ। ਜਦ ਤੱਕ ਪਾਵਰ ਕੱਟ ਦਾ ਲਿਖਤੀ ਰੂਪ ਚ ਆਪਦਾ ਵਾਅਦਾ ਨਹੀਂ ਕਰਦੇ, ਪਾਵਰ ਕੱਟ ਇਸ ਗ੍ਰਿਡ 'ਚ ਨਹੀਂ ਆਊਗਾ, ਓਨਾ ਚਿਰ ਅਸੀਂ ਨਹੀਂ ਉੱਠਾਂਗੇ।
ਕਿੰਨੇ ਪਿੰਡਾਂ ਦਾ ਧਰਨਾ ਇਹ?
ਘੱਟੋ ਘੱਟ 6-7 ਪਿੰਡ ਇੱਥੇ ਹਾਜ਼ਰ ਹੋ ਚੁੱਕੇ ਜੀ।
ਹੋਰ ਵੀ ਆਉਣ ਵਾਲੇ ਆ?
ਆਉਣਗੇ ਜੀ, ਜਿਵੇਂ ਜਿਵੇਂ ਦੁਖੀ ਹੋਈ ਜਾਂਦੇ ਆਉਣਗੇ, ਸਾਰੇ ਆ ਰਹੇ ਆ।
ਠੀਕ ਹੈ ਜੀ।
ਅਜੇ ਤਾਂ ਘੰਟਾ ਹੀ ਹੋਇਆ ਸ਼ੁਰੂ ਹੋਏ ਨੂੰ।
ਮਿਹਰਬਾਨੀ।
ਜਿਵੇਂ ਸੁਨੇਹੇ ਲੱਗੀ ਜਾਂਦੇ, ਆਈ ਜਾਂਦੇ।
ਕਰ ਦੇਣਾ ਇੰਡਸਟਰੀ ਨੂੰ ਕਿਉਂ 24 ਘੰਟੇ ਚੱਲੀ ਜਾਂਦੀ ਹੈ ਇੰਡਸਟਰੀ।
ਖਰਾਬ ਹੋ ਗਈ ਤਾਂ ਉਹਨੂੰ ਸਹੀ ਕਰਨ 'ਚ ਟਾਈਮ ਤਾਂ ਲੱਗੂਗਾ ਥੋੜਾ ਬਹੁਤ।
ਗਰੁੱਪ ਚੇਂਜ ਕਰ ਦਿਓ ਯਾਰ, ਸਾਰੇ ਗਰੁੱਪ ਇਕੱਠੇ ਨਹੀਂ ਚੱਲਦੇ।
ਇਕੱਠੇ ਨਹੀਂ ਚੱਲਦੇ, ਤਿੰਨਾਂ ਚ ਕਰ ਦਿਓ, ਦੋ ਦੀ ਥਾਂ ਤਿੰਨਾਂ ਤੇ।
ਨਾਈਟ ਦਾ ਕੋਈ ਗਰੁੱਪ ਨਹੀਂ ਹੈਗਾ, ਦੋ ਆਏਗਾ, ਦੋ ਚਾਰ ਦਿਨ ਹੈਗੇ ਆ।
ਰਾਤ ਨੂੰ ਸਰਕਾਰ ਨੇ ਕਿਹਾ ਵੀ ਕਿਸਾਨਾਂ ਦੀ ਖੱਜਲ ਖੁਆਰੀ ਰੋਕਣ ਲਈ ਰਾਤ
ਉਹ ਨਹੀਂ, ਸਾਨੂੰ ਖੱਜਲ ਖੁਆਰੀ ਹੋ ਜਾਂਦੀ ਆ। ਵੇਖੋ, ਅਸੀਂ ਹੱਥ ਜੋੜੇ ਹਾਂ, ਦੱਸ ਦਿਨੇ ਉੱਥੇ ਦੱਸ ਅਸੀਂ ਕਰਨ ਕੀ ਜਾਣਾ?
ਰਾਤ ਦੇ 10 ਘੰਟੇ
ਕੱਟ ਲੱਗ ਗਿਆ ਹੁਣ।
ਅਸੀਂ 8 ਘੰਟੇ ਲਾਈਟ ਦੀ ਤਸੱਲੀ ਲਏ ਬਿਨਾਂ ਅਸੀਂ ਨਹੀਂ ਉੱਠਣਾ।
ਸਾਨੂੰ ਰਾਤ ਨੂੰ ਕੋਈ ਚੱਕਰ ਨਹੀਂ ਯਾਰ, ਦਿਨੇ ਆਈ ਨਾ।
ਬਿਜਲੀ ਪਾਣੀ ਨਾ ਦੇਣ ਵਾਲੀ ਗੰਦੀ ਸਰਕਾਰ ਮੁਰਦਾਬਾਦ!
ਨਹੀਂ ਜੀ, ਇੱਕ ਦੱਸੋਗੇ, ਤੁਹਾਡਾ ਪਾਵਰ ਕੱਟ ਕਿੰਨਾ ਲੰਮਾ ਹੁੰਦਾ ਜੀ?
ਪਾਵਰ ਕੱਟ ਦਾ ਬਾਈ ਅਗਲੇ ਹੁਕਮਾਂ ਤੱਕ ਆਉਂਦਾ ਸੀ। ਕਈ ਵਾਰੀ ਜਾਂਦਾ ਟਾਈਮ ਆਊ ਵੀ 2 ਵਜੇ ਤੱਕ ਬੰਦ ਹੈ, 3 ਵਜੇ ਤੱਕ ਬੰਦ ਹੈ। ਅਬ ਹੁਣ ਆਇਆ ਵੀ ਅਗਲੇ ਹੁਕਮਾਂ ਤੱਕ ਬੰਦ ਹੈ।
ਹੁਣ ਪਾਵਰ ਕੱਟ ਬੰਦ ਪਿਆ, ਤੁਹਾਡਾ ਪਾਵਰ ਖੁੱਲੇ ਨਹੀਂ। ਜੇ ਧਰਨਾ ਲੱਗੇ, ਤੁਹਾਡਾ 3:30 ਪਾਵਰ ਕੱਟ ਖੁੱਲੇ ਜਾਂਦਾ ਫਿਰ। ਕੱਲ ਤੁਹਾਡਾ 3:30 ਪਾਵਰ ਕੱਟ ਖੁੱਲੇ ਆ।
ਬਾਈ ਜੀ, ਕੋਈ ਟਾਈਮ ਬਾਉਂਡ ਥੋੜੀ ਯਾਰ, ਉਹ ਮੈਂ ਕਈ ਵਾਰ
ਅਫਸਰਾਂ ਨਾਲ ਗੱਲ ਕਰੋ ਨਾ ਵੀ ਪਾਵਰ
ਅਸੀਂ ਗੱਲ ਕਰੀ, ਮੇਰੀ ਗੱਲ ਸੁਣੋ, ਮੇਰੀ ਗੱਲ ਅਸੀਂ ਤੁਹਾਨੂੰ
8 ਘੰਟੇ ਦਾ 8 ਘੰਟੇ ਸਾਡੀ ਸਪਲਾਈ ਤੇ 8 ਘੰਟੇ ਪਾਵਰ ਕੱਟ ਚ ਕੱਟੀ ਗਈ ਤੇ
ਤੁਹਾਡੀ ਜਿਹੜੀ ਸਪਲਾਈ ਪਾਵਰ ਕੱਟ 'ਚ ਮਰੀ ਹੈ, ਉਹ ਤੁਹਾਨੂੰ ਅੱਜ ਸ਼ਾਮ ਨੂੰ ਜਾਂ ਰਾਤ ਨੂੰ ਜਿਵੇਂ ਵੀ ਹੈ ਪੂਰੀ ਕਰ ਦਾਂਗੇ। ਜਿਵੇਂ ਪਾਵਰ ਕੱਟ ਚੱਲ ਗਿਆ, ਉਹ ਪੂਰੀ ਕਰਾ
ਗਰੁੱਪ ਚੇਂਜ ਕਰ ਦਿਓ, ਰਾਤ ਦਾ ਗਰੁੱਪ ਕਰ ਦਿਓ।
ਮੈਂ ਗਰੁੱਪ ਦੀ ਗੱਲ ਕਰਦਾ।
ਗਰੁੱਪ ਚੇਂਜ ਕਰਕੇ ਰਾਤ ਦਾ ਸਾਡਾ ਨਾਈਟ ਦਾ ਕਰ ਦਿਓ। ਅੱਜ ਜਿਹੜੀ ਖਰਾਬ ਹੋਈ ਲਾਈਟ ਸਾਡੀ ਹੁਣੇ ਦੇ ਦਿਓ ਤੇ ਇਹ ਸਾਰਾ ਚੇਂਜ ਕਰ ਦਿਓ।
ਅੱਜ ਜਿਵੇਂ ਹੀ ਪਾਵਰ ਕੱਟ ਚਾਲੂ ਹੋਇਆ, ਅਸੀਂ ਤੁਹਾਡੀ ਮਰੀ ਸਪਲਾਈ ਸਾਰੀ ਬਿਲਕੁਲ, ਤੁਹਾਡੀ ਸਪਲਾਈ ਸਾਰੀ ਪੂਰੀ ਕਰਾ ਬਿਲਕੁਲ।
10 ਘੰਟੇ ਕੇ ਦੇ ਦਿਓ ਸਾਨੂੰ। ਤੇ ਕਰ ਦਿਓ ਜੀ ਕਿਤੇ।
ਉਹ ਭਾਜੀ, ਇੰਨੇ ਬੰਦੇ ਨੇ ਕਹਿ ਕੇ ਚੱਲਿਆ।
ਬਾਕੀ ਜੇਈ ਸਾਹਿਬ, ਗੱਲ ਇਹ ਹੈ ਨਾ, ਜੇ ਅੱਜ ਦੀ ਗੱਲ ਨਾ 10 ਘੰਟੇ ਦੀ ਕਰੋ, ਇਹ ਕੰਮ ਸਾਡਾ ਲੰਮਾ ਹੈ, 3-4 ਮਹੀਨੇ ਦਾ। ਕੋਈ ਅੱਜ ਦੇ 10 ਘੰਟੇ ਦਾ ਸਾਡਾ ਮਸਲਾ ਹੱਲ ਨਹੀਂ ਹੁੰਦਾ।
3 ਘੰਟੇ ਚੱਲ, 3 ਮਹੀਨੇ ਚੱਲ।
ਮੇਰੀ ਗੱਲ ਸੁਣੋ ਜੀ, ਤੁਸੀਂ ਆਪਦੇ ਵੱਲੋਂ ਸਾਨੂੰ ਲਿਖ ਕੇ ਦੇ ਦਿਓ, ਅਸੀਂ ਮਹਿਕਮੇ ਨੂੰ ਤੁਹਾਡੀ ਜਥੇਬੰਦੀ ਵੱਲੋਂ ਦੇ ਦਿਓ ਸਾਨੂੰ ਮੈਮੋਰੰਡਮ, ਅਸੀਂ ਤਾਂ ਪਹੁੰਚਾ ਦਿੰਦੇ ਹਾਂ। ਇੱਕ ਵਾਰੀ ਅੱਜ ਦੀ ਗੱਲ ਹੈ, ਤੁਹਾਡੀ ਸਪਲਾਈ ਜਿਵੇਂ ਹੀ ਪਾਵਰ ਕੱਟ ਕੈਂਸਲ ਹੁੰਦਾ, ਅਸੀਂ ਪੂਰੀ ਕਰਵਾ ਦਾਂਗੇ।
ਨਹੀਂ, ਅੱਜ ਤਾਂ ਲੱਗ ਜੂ, ਕੱਲ ਨੂੰ ਫਿਰ।
ਅੱਜ ਤਾਂ ਫਿਰ ਕੱਲ ਨੂੰ ਇਹੀ ਆ, ਇਹੀ ਰੋਜ਼ ਦਾ ਰੰਡੀ ਰੋਣਾ ਨਾ ਬਣ ਜੇ।
ਗੱਲ ਉਹੀ ਤਾਂ ਮੈਂ ਕਹਿੰਦਾ ਲਿਖ ਕੇ ਦਿਓ, ਅਸੀਂ ਤੁਹਾਨੂੰ ਉੱਤੇ ਪਹੁੰਚਾਈਏ, ਅਫਸਰਾਂ ਨੂੰ ਕੋਈ ਦਈਏ ਜਾ ਕੇ।
ਤੁਸੀਂ ਐਂ ਕਰੋ, ਗੱਲ ਹੀ ਕਰੋ, ਅੱਵਲ ਤਾਂ ਗੱਲ ਕਰੋ ਨਾ।
ਫੋਨ ਤੇ ਵਰਬਲੀ ਤਾਂ ਦੱਸਿਆ, ਲਿਖੇ ਦਾ ਫਰਕ ਹੈ, ਤੁਹਾਨੂੰ ਵੀ ਪਤਾ।
ਤੁਸੀਂ ਮੈਨੂੰ ਨੰਬਰ ਦਿਓ, ਮੈਂ ਕਰਦਾ ਐਕਸੀਅਨ ਸਾਹਿਬ ਨਾਲ ਗੱਲ ਕਰਦਾ ਜਾਂ ਐਸਡੀਓ ਸਾਹਿਬ ਨਾਲ ਗੱਲ ਕਰਾਓ ਨਾ ਕਿਸੇ ਨਾਲ ਸਾਡੀ।
ਗੱਲ ਕਰ ਲਓ, ਕੋਈ ਡਰ ਨਹੀਂ ਸਾਨੂੰ ਰਾਤ ਨੂੰ।
ਸਾਡੇ ਐਕਸੀਅਨ ਸਾਹਿਬ ਨੇ।
ਹੈਲੋ, ਹੈਲੋ, ਐਕਸੀਅਨ ਸਾਹਿਬ ਜੀ, ਸਾਡੇ ਨਾ ਪਿੰਡ ਮਿੱਡਾ, ਮੋਹਲਾਂ, ਬੋਦੀ ਵਾਲਾ, ਨਾਲ ਨਜ਼ਦੀਕੀ ਜਿਹੜਾ ਮਿੱਡਾ ਆਪਣਾ ਗ੍ਰਿਡ ਤੋਂ ਚੱਲਦੇ ਪਏ ਜੀ ਜਿੰਨੇ ਪਿੰਡ ਜੀ, ਤਕਰੀਬਨ ਸਾਰੇ ਪਿੰਡਾਂ ਦੇ ਵਿੱਚ ਕੋਈ ਲਾਈਟ ਨਹੀਂ ਆ ਰਹੀ ਜੀ। ਅੱਜ ਤੋਂ 5-6 ਦਿਨ ਤੋਂ ਬਹੁਤ ਪ੍ਰੋਬਲਮ ਵੱਡੀ ਚੱਲਦੀ ਪਈ ਜੀ। ਅੱਛਾ ਜੀ। ਸਰ, ਉਸ ਦਾ ਨਾ ਜਿਹੜਾ ਝੋਨੇ ਦਾ ਅਸਲੀ ਜਿਹੜਾ ਸੀਜ਼ਨ ਸ਼ੁਰੂ ਹੋਇਆ, ਉਹ ਅੱਜ ਤੋਂ 5-7 ਦਿਨ ਦੇ ਵਿੱਚ ਸ਼ੁਰੂ ਹੋਇਆ। ਜਿਹੜੀ ਉਹ 24 ਘੰਟੇ ਚੱਲ ਗਈ, 8 ਘੰਟੇ ਚੱਲ ਗਈ, ਉਹਦਾ ਸਰ ਸਾਨੂੰ ਫਾਇਦਾ ਹੀ ਕੋਈ ਨਹੀਂ ਹੋਇਆ ਜੀ। ਅੱਛਾ ਜੀ। ਨਹੀਂ ਸਰ, ਪਤਾ ਕੀ ਆ ਵੀ ਸਾਨੂੰ ਲਿਖਤੀ ਰੂਪ ਦੇ ਵਿੱਚ ਕੋਈ ਜੇ ਹੈ ਨਾ, ਹੁਣ ਜਨਤਾ ਬਹੁਤ ਹੈ ਜੀ, ਕੋਈ 200-250 ਬੰਦਾ ਬੈਠਾ ਜੀ, ਲਿਖਤੀ ਰੂਪ ਦੇ ਵਿੱਚ ਸਾਨੂੰ ਦਿਓ ਵੀ ਅਸੀਂ ਕੋਈ 2-3 ਮਹੀਨੇ ਦੇ ਵਿੱਚ ਸਾਨੂੰ ਇੰਨੀ ਲਾਈਟ ਇੰਨੀ ਇਸ ਟਾਈਮ ਦਿਆ ਕਰੋ ਜੀ। ਸਾਨੂੰ ਇਸ ਤਰ੍ਹਾਂ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ ਜੀ। ਜਿਹੜਾ ਕੋਈ ਅੱਜ ਦੀ ਤੁਸੀਂ 10 ਘੰਟੇ ਦੇ ਦੋਗੇ, ਉਹਦਾ ਸਾਡਾ ਮਸਲਾ ਹੱਲ ਕੀ ਹੋ ਜਾਊਗਾ ਜੀ 10 ਘੰਟਿਆਂ ਦਾ? ਫਿਰ ਅਸੀਂ ਪਰੇਸ਼ਾਨ ਹੋਵਾਂਗੇ, ਫਿਰ ਸੜਕ ਤੇ ਆਵਾਂਗੇ ਜੀ, ਫਿਰ ਤੁਸੀਂ ਪਰੇਸ਼ਾਨ ਹੋਵੋਗੇ। ਕਿਆ ਜਾਂ ਬਣ ਰਹੀ ਹੈ ਜੀ, ਤੁਹਾਨੂੰ ਤਾਂ ਫਿਰ ਜਾਣਕਾਰੀ ਹੋਊ ਮਸ਼ੀਨ ਬਾਰੇ।
ਸਭ ਤੋਂ ਵੱਡਾ ਹੈ।
ਮਾੜਾ ਜੇਈ ਸਾਹਿਬ ਨਾਲ ਮਾੜੀ ਗੱਲ ਕਰਕੇ ਫਿਰ ਸੈਟਿੰਗ ਕਰੋ।
ਸਰ, ਅੱਜ ਮਿੱਡੇ ਧਰਨਾ ਲੱਗਿਆ ਸੀ ਗਰਿੱਡ ਦੇ ਸਾਹਮਣੇ ਤੇ ਕਿਸਾਨਾਂ ਨੇ, 6-7 ਪਿੰਡਾਂ ਦੇ ਲੋਕਾਂ ਨੇ ਧਰਨਾ ਲਾਇਆ ਸੀ, ਤੇ ਕੀ ਪ੍ਰੋਬਲਮ ਸੀ ਉਹਦੀ ਤੇ ਕਿਵੇਂ ਸੋਲਵ ਕੀਤੀ ਹੈ?
ਸਾਡੇ ਤਾਰ ਯੂਨਿਟ ਖਰਾਬ ਪਏ ਆ, ਜਿਹਦੇ ਕਰਕੇ ਪ੍ਰੋਬਲਮ ਆਈ, ਕੱਟ ਲੱਗੇ ਸੀ। ਉਹਦੇ ਬਾਰ-ਬਾਰ ਸਪਲਾਈ ਦੇ ਰਹੇ ਸੀ। ਅੱਜ ਉਹਨਾਂ ਸਾਨੂੰ ਇਹ ਫੈਸਲਾ ਅਸੀਂ ਉਹਨਾਂ ਨੇ ਕੀਤਾ ਵੀ ਜਿਹੜੇ ਸਾਡੇ ਦੋ ਗਰੁੱਪ ਚੱਲਦੇ ਸੀ, ਅਸੀਂ ਤਿੰਨਾਂ ਗਰੁੱਪਾਂ 'ਚ ਵੰਡ ਦਿੱਤਾ।
ਤੇ ਕਿਸਾਨ ਇਹ ਸੈਟੀਸਫਾਈ ਹੋ ਗਏ ਜੀ?
ਹਾਂਜੀ, ਹਾਂ, ਸੈਟੀਸਫਾਈ ਹੋ ਗਏ।
ਠੀਕ।